ਵਾਹਿ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਕੋਲ ਦਿਸਦੀ ਹੋਈ ਚੀਜ਼ ਇਹਨਾਂ ਜਿਹੜਾ ਉਹ ਸਾਡਾ ਇਹ ਸਰੀਰ ਔਰ ਜਿਹੜੀ ਨਾ ਦਿਸਦੀ ਹੋਈ ਚੀਜ਼ ਇਹਨਾਂ ਸਾਡੇ ਕੋਲ ਹੈ ਸੁੱਤਿਆਂ ਬੈਂਦਿਆਂ ਜਾਗਦਿਆਂ ਰਹਿੰਦਿਆਂ ਹਰ ਵਕਤ ਸਾਡੇ ਨਾਲ ਹੈ ਉਹ ਸਾਡਾ ਇਹ ਅੰਦਰੂਨੀ ਸਰੀਰ ਜਿਹਨੂੰ ਆਪਾਂ ਮਨ ਕਹਿ ਦਿੰਦੇ ਹਾਂ ਅੱਜ ਧਰਮ ਨੂੰ ਮੰਨਣ ਵਾਲੇ ਲੋਕ ਧਰਮ ਦੇ ਪੈਂਡੇ ਦੇ ਉੱਤੇ ਤੁਰਨ ਵਾਲੇ ਲੋਕ ਤਕਰੀਬਨ ਤਕਰੀਬਨ ਉਹਨਾਂ ਦਾ ਜਿਹੜਾ ਜੋਰ ਲੱਗ ਰਿਹਾ ਹੈ ਨਾ ਉਹ ਬਾਰੀ ਬਣਤਰ ਦੇ ਉੱਤੇ ਬਾਰੀ ਵਿਖਾਵੇ ਦੇ ਉੱਤੇ ਬਾਰੀ ਜਲਾਉ ਦੇ ਉੱਤੇ ਬਾਰੀ ਸੁਧਾਰ ਦੇ ਉੱਤੇ ਬਾਰੀ ਪਹਿਰਾਵੇ ਦੇ ਉੱਤੇ ਲੱਗ ਰਿਹਾ ਹੈ ਮਨ ਕਿਸ ਤਰ੍ਹਾਂ ਦਾ ਹੈ ਇਸ ਪਾਸੇ ਗੱਲ ਨਹੀਂ ਜਾ ਰਹੀ ਪਰ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜੋਗੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਵਾਰ-ਵਾਰ ਪੜੋ ਵਾਰ-ਵਾਰ ਪੜੋ ਨਾ ਪਹਿਰਾਵੇ ਦਾ ਜ਼ਿਕਰ ਹੈ ਨਾ ਬਾਰੀ ਜਿੰਨਾ ਦਾ ਜ਼ਿਕਰ ਹੈ ਨਾ ਬਾਕੀ ਗੱਲਾਂ ਦਾ ਜ਼ਿਕਰ ਹੈ ਨਾ ਵੇਖ ਵਖਾਵੇ ਦਾ ਜ਼ਿਕਰ ਹੈ ਜ਼ਿਕਰ ਕਰਦਾ ਵਾਰ-ਵਾਰ ਮੰਨਦਾ ਹੁੰਦਾ ਹੈ ਵਾਰ-ਵਾਰ ਕਹਿੰਦੇ ਨੇ ਜਾਗ ਰੇ ਮਨ ਜਾਗਣ ਹਾਰੇ ਗੁਰੂ ਗ੍ਰੰਥ ਸਾਹਿਬ ਜੀ ਨਰ ਅਚੇਤ ਪਾਪ ਤੇ ਡਰ ਰਹੇ ਤੇ ਪਾਪ ਕਿੱਥੇ ਹੁੰਦਾ ਹੈ ਸਾਡੇ ਅੰਦਰ ਹੁੰਦਾ ਹੈ ਮਨ ਦੇ ਵਿੱਚ ਹੁੰਦਾ ਹੈ ਖੈਰ ਉਸ ਪਾਸੇ ਨਾ ਜਾਵਾਂ ਅਸੀਂ ਸਾਰਾ ਜ਼ੋਰ ਸਰੀਰ ਦੀ ਪਵਿੱਤਰਤਾ ਦੇ ਉੱਤੇ ਲਾ ਦਿੱਤਾ ਹੱਥ ਧੋਣੇ ਨੇ ਪੈਰ ਧੋਣੇ ਨੇ ਸਰੀਰ ਧੋਣਾ ਹੈ ਵਾਰ-ਵਾਰ ਨਹਾਉਣਾ ਹੈ ਕੇਸੀ ਨਹਾਉਣਾ ਹੈ ਲਾਓ ਕੋਈ ਰੋਕਦਾ ਨਹੀਂ ਹੈ ਪਰ ਸਰੀਰ ਅਪਵਿੱਤਰ ਹੀ ਰਹਿਣਾ ਜਿੰਨਾ ਮਰਜ਼ੀ ਇਹਨੂੰ ਪਵਿੱਤਰ ਕਰ ਲਓ ਹਾਂ ਤੁਸੀਂ ਤਾਬਿਆ ਬਹਿਣਾ ਹੋਵੇ ਹੱਥ ਪੈਰ ਧੋ ਕੇ ਬਹਿਣਾ ਚਾਹੀਦਾ ਹੈ ਕਦੇ-ਕਦੇ ਕਈਆਂ ਦੇ ਪੈਰਾਂ ਵਿੱਚੋਂ ਇਹੋ ਜੀ ਸਮੈਲ ਆਉਂਦੀ ਏ ਵੀ ਉਹ ਬਹਿਣ ਵਾਸਤੇ ਭਾਰੀ ਲੱਗਦੀ ਏ ਉਹ ਬੜੀ ਖਰਾਬ ਜੀ ਸਮੈਲ ਆਉਂਦੀ ਖੈਰ ਉਹ ਇੱਕ ਗੱਲ ਵੱਖਰੀ ਹੈ ਹੱਥ ਧੋ ਕੇ ਬਹੁ ਚੌਰ ਕਰਨਾ ਹੈ ਪਾਠ ਕਰਨਾ ਹੈ ਸਫਾਈ ਦਾ ਧਿਆਨ ਰੱਖਣਾ ਇਹ ਗੱਲ ਵੱਖਰੀ ਪਰ ਜੇ ਤੁਸੀਂ ਕਹੋ ਵੀ ਮੇਰੇ ਹੱਥ ਸੁੱਚੇ ਕਰਨ ਦੇ ਨਾਲ ਪੈਰ ਸੁੱਚੇ ਕਰਨ ਦੇ ਨਾਲ ਕੇਸੀ ਨਹਾਉਣ ਦੇ ਨਾਲ ਮੈਨੂੰ ਬਾਣੀ ਦਾ ਮਹਾਤਮ ਵੱਧ ਮਿਲ ਜਾਣਾ ਹੈ ਲਾਭ ਵੱਧ ਮਿਲ ਜਾਣਾ ਹੈ ਤੇ ਤੁਹਾਡਾ ਭਲੇਖਾ ਹੈ ਬਾਣੀ ਆਪਣੇ ਆਪ ਦੇ ਅੰਦਰ ਸਰਵੋੱਚ ਹੈ ਬਾਣੀ ਆਪਣੇ ਆਪ ਦੇ ਅੰਦਰ ਉੱਚੀ ਹੈ ਬਾਣੀ ਆਪਣੇ ਆਪ ਦੇ ਅੰਦਰ ਮੁਕੰਮਲ ਹੈ ਬਾਣੀ ਨੂੰ ਕਿਸੇ ਮर्यादा ਦੀ ਲੋੜ ਨਹੀਂ ਹੈ ਪਾਣੀ ਨੂੰ ਕਿਸੇ ਸੁਚਿਤਮ ਦੀ ਲੋੜ ਨਹੀਂ ਹੈ ਤੇ ਜਿਹੜੇ ਪਾਣੀ ਦੇ ਨਾਲ ਆਪਣੇ ਆਪ ਨੂੰ ਸੁਚਾ ਕਰਨ ਦਾ ਯਤਨ ਕਰ ਰਹੇ ਹੋ ਉਹਦੇ ਅੰਦਰ ਤੇ ਜੂਨਾ ਹੀ ਬੜੀਆਂ ਨੇ ਤੇ ਉਹਨਾਂ ਜੂਨਾ ਦਾ ਮਲ ਮੂਤਰ ਸਾਰਾ ਕੁਝ ਉਸੇ ਪਾਣੀ ਦੇ ਵਿੱਚ ਹੀ ਹੁੰਦਾ ਹੈ ਜਿਸ ਪਾਣੀ ਦੇ ਨਾਲ ਆਪਣੇ ਆਪ ਨੂੰ ਸੁਚਿਆ ਕਰਨ ਦਾ ਤੁਸੀਂ ਪੁਲੇਖਾ ਪਾਲਣ ਦਾ ਯਤਨ ਕਰ ਰਹੇ ਹੋ ਅਗਰ ਸੁਚਾ ਕਰਨਾ ਹੈ ਤੇ ਆਪਣੇ ਅੰਦਰ ਨੂੰ ਕਰੋ ਕਿੰ ਨੂੰ ਕਰਨਾ ਹੈ ਆਪਣੇ ਅੰਦਰ ਨੂੰ ਤੇ ਅੰਦਰ ਕੌਣ ਹੈ ਮਣੀ ਰਾਮ ਆਪਣੇ ਮਨ ਨੂੰ ਸੁਚਾ ਕਰੋ ਆਪਣੀਆਂ ਵਿਚਾਰਾਂ ਨੂੰ ਸੁਚੀਆਂ ਕਰੋ ਆਪਣੀ ਸੋਚ ਨੂੰ ਉੱਚਾ ਕਰੋ ਆਪਣੇ ਮਨ ਨੂੰ ਸੁਚਾ ਕਰੋ ਮਨ ਨੂੰ ਮਨਜਨ ਦਾ ਯਤਨ ਕਰੋ ਵੀ ਨਹੀਂ ਅੱਜ ਅਜੇ ਵੀ ਮੇਰੇ ਅੰਦਰ ਈਰਖਾ ਹੈ ਅਜੇ ਵੀ ਮੇਰੇ ਅੰਦਰ ਦੁਬਦਾ ਹੈ ਅਜੇ ਵੀ ਮੈਂ ਦੂਜੇ ਨੂੰ ਵੇਖ ਕੇ ਜ਼ਰਦਾ ਨਹੀਂ ਬਰਦਾਸ਼ਤ ਨਹੀਂ ਕਰਦਾ ਸੁਚਾ ਕਰਨਾ ਹੈ ਤੇ ਅੰਦਰ ਨੂੰ ਕਰੋ ਮਨ ਪਵਿੱਤਰ ਹੋ ਸਕਦਾ ਹੈ ਉਹਨੂੰ ਪਵਿੱਤਰ ਕਰਨ ਦੇ ਉੱਤੇ ਜ਼ੋਰ ਨਹੀਂ ਹੈ ਤਨ ਪਵਿੱਤਰ ਨਹੀਂ ਹੋ ਸਕਦਾ ਹਰ ਵਕਤ ਇਹਦੇ ਥੈਲੇ ਦੇ ਅੰਦਰ ਥੋੜੀ ਜੀ ਵਿਸ਼ਟਾ ਰਹਿੰਦੀ ਏ ਪਿਸ਼ਾਬ ਰਹਿੰਦਾ ਹੈ ਅੰਦਰ ਥੁੱਕ ਰਹਿੰਦਾ ਹੈ ਜਿੰਨਾ ਮਰਜੀ ਯਤਨ ਕਰ ਲੋ ਚੁਲੀਆਂ ਕਰ ਲੋ ਮੂੰਹ ਦੇ ਅੰਦਰ ਥੁੱਕ ਰਹਿੰਦਾ ਹੈ ਇਹਨੂੰ ਜਿੰਨਾ ਮਰਜੀ ਨੌ ਦੇ ਨੌ ਦਵਾਰ ਨੇ ਸਾਡੇ ਸਰੀਰ ਦੇ ਨੌ ਦੇ ਨੌ ਦਰਵਾਜਿਆਂ ਵਿੱਚੋਂ ਮੈਲ ਬਾਹਰ ਆਉਂਦੀ ਏ ਅੱਖ ਹੋਵੇ ਨੱਕ ਹੋਵੇ ਕੰਨ ਹੋਵੇ ਜਾਂ ਕੁਝ ਵੀ ਹੋਵੇ ਮੈਲ ਬਾਹਰ ਆਉਂਦੀ ਇਹਨੂੰ ਜਿੰਨਾ ਮਰਜੀ ਸੁੱਚਾ ਕਰਨ ਦਾ ਯਤਨ ਕਰੋ ਨਹੀਂ ਹੁੰਦਾ ਜਿੰਨੇ ਸੁੱਚਾ ਹੋ ਜਾਣਾ ਹੈ ਜਿੰਨੂੰ ਸੁੱਚਾ ਹੋਣ ਦੀ ਸੰਭਾਵਨਾ ਹੈ ਉਧਰ ਸਾਡਾ ਧਿਆਨ ਨਹੀਂ ਧਿਆਨ ਕਿਦਰ ਕੇਵਲ ਸਾਡਾ ਬਾਰੀ-ਬਾਰੀ ਧਿਆਨ ਹੈ ਤਨ ਦੇ ਉੱਤੇ ਧਿਆਨ ਹੈ ਮਨ ਕਰਕੇ ਸੋਚੀਦਾ ਹੈ ਔਰ ਪਰੇਸ਼ਾਨ ਹੋ ਜੀਦਾ ਜਦੋਂ ਮਨ ਕਰਕੇ ਸੋਚੀਦਾ ਹੈ ਵੀ ਲੋਕ ਕਰ ਕੀ ਰਹੇ ਨੇ ਇਹਨੂੰ ਧਰਮ ਕਹ ਰਹੇ ਨੇ ਬਾਹਰੋਂ ਬਾਹਰੋਂ ਆਪਣੇ ਆਪ ਨੂੰ ਸੁਚਾ ਕਰਨ ਨਾਲ ਹੈ ਨਾ ਫਲਾਣੇ ਥਾਂ ਤੇ ਨਾਉਣਾ ਹੈ ਫਲਾਣੇ ਥਾਂ ਤੇ ਨਾਉਣਾ ਹੈ ਇੰਨੀ ਵਾਰ ਨਾਉਣਾ ਹੈ ਇੰਨੀ ਵਾਰ ਨਹੀਂ ਨਾਉਣਾ ਮੈਂ ਕੇਸੀ ਨਾ ਆ ਕੇ ਪਾਠ ਕਰਦਾ ਮੈਂ ਆਹ ਕਰਦਾ ਮ ਉਹ ਕਰਦਾ ਇਹ ਸਾਰੇ ਵਿਖਾਵੇ ਨੇ ਸਾਰੇ ਦੇ ਸਾਰੇ ਡੰਬਰ ਨੇ ਇਹਦੇ ਨਾਲ ਨਾ ਅੱਜ ਤੱਕ ਕੋਈ ਸੁੱਚਾ ਹੋ ਪਾਇਆ ਹੈ ਤੇ ਨਾ ਕੋਈ ਸੁੱਚਾ ਹੋ ਪਾਏਗਾ ਸੁੱਚਾ ਕਿੰ ਨੂੰ ਕਰਨਾ ਹੈ ਆਪਣੀ ਸੋਚ ਨੂੰ ਤੇ ਜਿਸ ਦਿਨ ਤੁਹਾਡੀ ਸੋਚ ਸੁਚੀ ਹੋਏਗੀ ਨਾ ਤੁਹਾਨੂੰ ਸਕੂਨ ਮਿਲੇਗਾ ਮੈਂ ਇੱਕ ਫਾਰਮੂਲਾ ਦੱਸ ਦਿਨਾ ਤੁਹਾਨੂੰ ਇੱਕ ਮੈਂ ਰਿਜ਼ਲਟ ਤੁਹਾਡੇ ਸਾਹਮਣੇ ਰੱਖ ਦਿੰਦਾ ਅਗਰ ਤੁਹਾਡਾ ਮਨ ਸੁੱਚਾ ਹੈ ਤੇ ਖੁਸ਼ ਰਹੋਗੇ ਆਨੰਦ ਵਿੱਚ ਰਹੋਗੇ ਸਕੂਨ ਵਿੱਚ ਰਹੋਗੇ ਅਗਰ ਤਨ ਨੂੰ ਸੁਚਾ ਕਰਨ ਦਾ ਕੱਪੜਿਆਂ ਨੂੰ ਸੁਚਾ ਕਰਨ ਦਾ ਦਿਨ ਰਾਤ ਯਤਨ ਪਰਯਤਨ ਕਰੀ ਜਾਓ ਜਿੰਨਾ ਮਰਜ਼ੀ ਕਰੀ ਜਾਓ ਤੇ ਉਹਦਾ ਰਿਜ਼ਲਟ ਵੇਖੋ ਕੀ ਹੈ ਮਨ ਵੀ ਕਲਪਦਾ ਹੈ ਕੁਰਜਦਾ ਹੈ ਈਰਖਾ ਕਰਦੇ ਹੋ ਬੇਈਮਾਨੀ ਕਰਦੇ ਹੋ ਨਿੰਦਾ ਕਰਦੇ ਹੋ ਚੁਗਲੀ ਕਰਦੇ ਹੋ ਅਗਰੇ ਸਾਰੀਆਂ ਬੁਰਾਈਆਂ ਕੋਲ ਨੇ ਤੇ ਫਿਰ ਸੋਚਣਾ ਨਹੀਂ ਚਾਹੀਦਾ ਵੀ ਮੇਰੇ ਨਾਲ ਹੁੰਦਾ ਅਰਥ ਕੀ ਹੋਇਆ ਮਨ ਨੂੰ ਇੱਕ ਵਾਰੀ ਨਵਾਲੋ ਗੁਰਬਾਣੀ ਦੇ ਅੰਦਰ ਗੁਣਾਂ ਦੇ ਅੰਦਰ ਤੇ ਤੁਹਾਡੇ ਅੰਦਰੋਂ ਇਹ ਬੁਰਾਈਆਂ ਨਿਕਲ ਜਾਣਗੀਆਂ ਹਕੀਕਤ ਹੈ ਹਕੀਕਤ ਨੂੰ ਪਝੋਣਾ ਜਿਤ ਸਹੀ ਰੂਪ ਦੇ ਅੰਦਰ ਧਰਮ ਨੂੰ ਪਾਲਣਾ ਚਾਹੁੰਦੇ ਹੋ ਕੋਈ ਫਰਕ ਨਹੀਂ ਪੈਂਦਾ ਕਿਰਪਾਨ ਕਿੰਨੀ ਵੱਡੀ ਹੈ ਗਾਤਰਾ ਕਿੰਨਾ ਚੌੜਾ ਹੈ ਕੋਈ ਫਰਕ ਨਹੀਂ ਪੈਂਦਾ ਪੱਗ ਕਿਹੜੇ ਰੰਗ ਦੀ ਹੈ ਤਿੱਕੇ ਸਟੰਗ ਦੀ ਹੈ ਕੋਈ ਫਰਕ ਨਹੀਂ ਪੈਂਦਾ ਤੂੰ ਕਿਹੜੇ ਧਰਮ ਜਾਤ ਮਸਬ ਦੇ ਅੰਦਰ ਪੈਦਾ ਹੋਇਆ ਹੈ ਤੇ ਕਿਵੇਂ ਦਾ ਚੱਲ ਰਿਹਾ ਹੈ ਕਿੰਨਾ ਲੰਮਾ ਚੋਲਾ ਹੈ ਕਿੰਨੀ ਲੰਮੀ ਮਾਲੀ ਮਾਲਾ ਹੈ ਕਿੰਨਾ ਮੋਟਾ ਕੜਾ ਹੈ ਕਿੰਨਾ ਵੱਡਾ ਜਨੇਊ ਹੈ ਕੀ ਹੈ ਕੀ ਨਹੀਂ ਕੋਈ ਫਰਕ ਨਹੀਂ ਪੈਂਦਾ ਬਾਰਿਸ਼ ਚਿੰ ਚੱਕਰਾਂ ਦੇ ਨਾਲ ਜਿੰਨਾ ਸਮਾਂ ਤੁਸੀਂ ਆਪਣੇ ਅੰਦਰ ਨੂੰ ਸੁੱਚਾ ਕਰਨ ਦਾ ਤਹैया ਨਹੀਂ ਕਰਦੇ ਵਾਹਿਗੁਰੂ ਜੀ ਕਾ ਖਾਲਸਾ